ਜਗਰਾਉਂ ਹਲਕੇ ਦੇ ਪਿੰਡਾਂ ਦੇ ਵਿਕਾਸ ਦੇ ਲਈ ਹਲਕਾ ਵਿਧਾਇਕਾ ਬੀਬੀ ਸਰਬਜੀਤ ਕੌਰ ਮਾਣੂੰਕੇ ਪੂਰੀ ਤਰ੍ਹਾਂ ਪੱਬਾਂ ਭਾਰ ਹੈ। ਇਸੇ ਲੜੀ ਦੇ ਚਲਦਿਆਂ ਉਹਨਾਂ ਦੇ ਵੱਲੋਂ ਅੱਜ ਇਲਾਕੇ ਦੇ ਚਾਲੀ ਪਿੰਡਾਂ ਦੀਆਂ ਪੰਚਾਇਤਾਂ ਨੂੰ ਦੋ ਕਰੋੜ ਅੱਸੀ ਲੱਖ ਦੇ ਚੈੱਕ ਵੰਡੇ ਗਏ। ਇਸ ਮੌਕੇ ਪਿੰਡਾਂ ਦੇ ਸਰਪੰਚਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਹਲਕਾ ਵਿਧਾਇਕਾ ਬੀਬੀ ਸਰਬਜੀਤ ਕੌਰ ਮਾਣੂੰਕੇ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਉਹ ਇਹਨਾਂ ਪੈਸਿਆਂ ਦੇ ਨਾਲ ਆਪਣੇ ਆਪਣੇ ਪਿੰਡਾਂ ਦਾ ਵਿਕਾਸ ਪਹਿਲ ਦੇ ਆਧਾਰ ਤੇ ਕਰਵਾਉਣਗੇ ਤੇ ਲੋਕਾਂ ਦੀਆਂ ਬਣਦੀਆਂ ਸਹੂਲਤਾਂ ਜਲਦੀ ਤੋਂ ਜਲਦੀ ਲੋਕਾਂ ਤੱਕ ਪਹੁੰਚਦੀਆਂ ਕਰਨਗੇ। ਇਸ ਮੌਕੇ ਉਹਨਾਂ ਕਿਹਾ ਕਿ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਪੰਚਾਇਤਾਂ ਸਰਬਸੰਮਤੀ ਦੇ ਨਾਲ ਬਣਨਗੀਆਂ, ਉਹਨਾਂ ਪੰਚਾਇਤਾਂ ਨੂੰ ਪੰਜ ਪੰਜ ਲੱਖ ਰੁਪਏ ਦਿੱਤੇ ਜਾਣਗੇ। ਉਸ ਵਾਅਦੇ ਨੂੰ ਪੂਰਾ ਕਰਦਿਆਂ ਅੱਜ ਜਗਰਾਉਂ ਦੀਆਂ ਛੇ ਪੰਚਾਇਤਾਂ ਨੂੰ ਪੰਜ ਪੰਜ ਲੱਖ ਰੁਪਏ ਦੇ ਚੈੱਕ ਵੀ ਵੱਖਰੇ ਤੌਰ ਤੇ ਦਿੱਤੇ ਗਏ ਨੇ।
ਮੁੱਖ ਮੰਤਰੀ ਸਾਹਿਬ ਦਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਇੱਕ ਸੁਪਨਾ, ਇਹ ਇੱਕ ਰੰਗਲਾ ਪੰਜਾਬ ਦੀ ਗ੍ਰਾਂਟ ਸੀ, ਜਿਹਦੇ ਵਿੱਚ ਸਾਡੇ ਮੰਤਰੀ ਸਾਹਿਬ ਤਰਨਪ੍ਰੀਤ ਸੋਹਨ ਜੀ ਨੇ ਵੀ ਇਹਨੂੰ ਪ੍ਰੋਪਰ ਚੈੱਕ ਕੀਤਾ ਪਹਿਲਾਂ। ਇਹਦੇ ਵਿੱਚ ਦੋ ਕਰੋੜ ਪੰਜਾਹ ਲੱਖ ਦੀ ਗ੍ਰਾਂਟ ਦੇ ਰਹੇ ਹਾਂ ਅੱਜ। ਥੋੜ੍ਹੇ ਦਿਨ ਪਹਿਲਾਂ ਮੈਂ ਪੰਜ ਕਰੋੜ ਪੰਜ ਲੱਖ ਦੀ ਗ੍ਰਾਂਟ ਤੁਹਾਡੇ ਸਾਹਮਣੇ ਦਿੱਤੀ ਸੀਗੀ। ਇਹਦੇ 'ਚ ਇੱਕ ਹੋਰ ਮਾਨ ਸਾਹਿਬ ਨੇ ਅਨਾਉਂਸ ਕੀਤਾ ਸੀ, ਸਾਡੇ ਮੁੱਖ ਮੰਤਰੀ ਸਾਹਿਬ ਨੇ, ਬਈ ਜਿਹੜੇ ਪਿੰਡਾਂ 'ਚ ਸਰਬਸੰਮਤੀ ਹੋਏਗੀ ਉਹਨਾਂ ਨੂੰ ਪੰਜ ਲੱਖ ਐਕਸਟਰਾ ਦੇ ਰਹੇ ਹਾਂ। ਸਾਡੇ ਮੇਰੇ ਜਗਰਾਉਂ 'ਚ ਸੱਤ ਸਰਬਸੰਮਤੀਆਂ ਹੋਈਆਂ ਸੀ, ਉਹਨਾਂ ਦੇ ਵਿੱਚੋਂ ਇੱਕ ਨੂੰ ਪਹਿਲਾਂ ਮਿਲ ਗਿਆ ਸੀਗਾ। ਅੱਜ ਜਿਹੜੇ ਛੇ ਨੂੰ ਹੋਰ ਤੀਹ ਲੱਖ ਹੋਰ ਦੇ ਰਹੇ ਆ। ਅੱਜ ਅਸੀਂ ਟੋਟਲ ਗ੍ਰਾਂਟ ਜਿਹੜੀ ਦੇ ਰਹੇ ਆ ਦੋ ਕਰੋੜ ਅੱਸੀ ਲੱਖ ਹੈ। ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ ਸੀ ਬਈ ਨਾ ਸਰਕਾਰ ਕੋਲੇ ਪੈਸੇ ਦੀ ਘਾਟ ਆ, ਨਾ ਕੋਈ ਫੰਡਸ ਦੀ ਘਾਟ ਆ। ਸਰਪੰਚ ਆਪਦੇ ਪਿੰਡਾਂ ਦਾ ਭਲਾ ਕਰਨ ਲਈ ਪੈਸਾ ਲਾਉਣ ਤੇ ਜਿਵੇਂ ਹੀ ਤੁਹਾਡਾ ਪੈਸਾ ਖਤਮ ਹੁੰਦਾ ਸਾਡੇ ਤੋਂ ਹੋਰ ਲੈ ਜਾਓ। ਅੱਜ ਅਸੀਂ ਤੀਹ ਤੋਂ ਚਾਲੀ ਪੰਚਾਇਤਾਂ ਨੂੰ ਹੋਰ ਪੈਸੇ ਦਿੱਤੇ ਤੇ ਮੇਰੇ ਮੈਨੂੰ ਆਸ ਹੈ ਕਿ ਪਿਛਲਾ ਦਿੱਤਾ ਖਰਚ ਕਰਕੇ ਯੂਸੀ ਬੀਡੀਓ ਸਾਹਿਬ ਨੂੰ ਜਮ੍ਹਾਂ ਕਰਾ ਕੇ, ਜੋ ਮਟੀਰੀਅਲ ਚੈੱਕ ਕਰਵਾ ਕੇ, ਅਗਲਾ ਚੈੱਕ ਜਿਹੜਾ ਲੈ ਕੇ ਉਹਨੂੰ ਵੀ ਲਾ ਕੇ ਸਰਪੰਚ ਜਲਦੀ ਤੋਂ ਜਲਦੀ ਸਾਡੇ ਕੋਲੇ ਆਉਣਗੇ। ਅੱਜ ਬੀਡੀਓ ਸਾਹਿਬ ਨੇ ਇੱਕ ਹੋਰ ਅਨਾਉਂਸ ਕੀਤਾ ਵੀ ਅਸੀਂ ਮਾਡਲ ਵਿਲੇਜ ਬਣਾਉਣੇ ਆ ਸਾਰੇ। ਮਾਡਲ ਵਿਲੇਜ ਦੇ ਵਿੱਚ ਹਰ ਸਹੂਲਤ ਦੇਣੀ ਹੈ, ਛੱਪੜ ਸਾਫ਼ ਸਫਾਈ, ਰੰਗ ਰੰਗੀਨ ਵਿਲੇਜ, ਤਾਂ ਕਿ ਜਦੋਂ ਅਗਲੀ ਵਾਰੀ ਸਾਡਾ ਸਾਨੂੰ ਸਟੇਟ ਅਵਾਰਡਸ ਮਿਲਣ ਤੇ ਨੈਸ਼ਨਲ ਅਵਾਰਡ ਮਿਲਣ, ਸਾਡੇ ਸਭ ਤੋਂ ਵੱਧ ਜਗਰਾਉਂ ਨੂੰ ਮਿਲਣ, ਇਹੀ ਆਸ ਲੈ ਕੇ ਚੱਲੇ ਹਾਂ ਜੀ।
ਅਸੀਂ ਅੱਜ ਜੀ ਟੋਟਲ ਅਠਤਾਲੀ ਸਾਡੇ ਕੋਲ ਪੰਚਾਇਤਾਂ ਹੈਗੀਆਂ ਨਾ, ਜਿਨ੍ਹਾਂ ਵਿੱਚੋਂ ਛੇ ਪੰਚਾਇਤਾਂ ਸਾਡੀਆਂ ਹੈਗੀਆਂ ਸਰਬਸੰਮਤੀ ਨਾਲ ਜਿਹੜੀਆਂ ਚੁਣੀਆਂ ਸੀ, ਉਹਨਾਂ ਨੂੰ ਦੇ ਰਹੇ ਹਾਂ ਜੀ ਪੰਜ ਪੰਜ ਲੱਖ ਰੁਪਈਆ। ਤਾਂ ਬਤਾਲੀ ਹੈਗੀਆਂ ਜੀ ਦੂਜੀਆਂ ਜਿਹੜੀਆਂ ਪੰਚਾਇਤਾਂ ਆਪਾਂ ਜਿਨ੍ਹਾਂ ਨੂੰ ਰੰਗਲਾ ਪੰਜਾਬ ਜਿਹੜੀ ਚਲਾਈ ਆ ਨਾ, ਉਹਦੇ ਵਿੱਚ ਦੇ ਰਹੇ ਹਾਂ ਜੀ ਢਾਈ ਕਰੋੜ ਰੁਪਈਆ ਆਪਾਂ ਉਹਦੇ 'ਚ ਦੇ ਰਹੇ ਹਾਂ ਜੀ। ਤਾਂ ਤੀਹ ਲੱਖ ਜਿਹੜਾ ਆਪਣਾ ਹੈਗਾ ਆ ਉਹਦੇ 'ਚ ਸਰਬਸੰਮਤੀ ਵਾਲਾ ਦੇ ਰਹੇ ਜੀ, ਦੋ ਕਰੋੜ ਤੇ ਅੱਸੀ ਲੱਖ ਰੁਪਈਆ ਅੱਜ ਆਪਾਂ ਵੰਡ ਰਹੇ ਹਾਂ ਜੀ ਬਲਾਕ ਜਗਰਾਉਂ ਦੇ ਪੰਚਾਇਤਾਂ ਨੂੰ। ਤੇ ਮੈਂ ਆਸ ਕਰਦਾ ਕਿ ਜਿਹੜੇ ਕੰਮ ਛੇਤੀ ਛੇਤੀ ਕਰਵਾ ਕੇ ਤੇ ਉਹਨਾਂ ਦੇ ਜਿਹੜੇ ਯੂਟੀਲਾਈਜੇਸ਼ਨ ਸਰਟੀਫਿਕੇਟ ਜਾਰੀ ਕਰਵਾ ਕੇ ਤਾਂ ਜਿਹੜੀ ਅਸੀਂ ਅਗਲੀ ਕਿਸ਼ਤ ਆ ਸਾਡੀ, ਅਸੀਂ ਉਹ ਵੀ ਜਲਦ ਤੋਂ ਜਲਦ ਲਈਏ ਜੀ। ਮੈਂ ਪਿੰਡਾਂ ਤੋਂ ਆਸ ਕਰਦਾ ਕਿ ਵਧੀਆ ਕੰਮ ਕਰਵਾਉਣਗੇ ਤੇ ਇਹੋ ਹੀ ਮੈਂ ਇਹਨਾਂ ਨੂੰ ਸੁਨੇਹਾ ਦਿੰਦਾ ਵੀ ਜਿਹੜਾ ਕੰਮ ਹੈ ਪਿੰਡ ਦਾ ਵਿਕਾਸ ਹੈ ਵਧੀਆ ਕਰਕੇ ਕਰਵਾਉਣ। ਪਿੰਡ ਦੇ ਲੋਕਾਂ ਨੂੰ ਵੀ ਕਹਿਣਾ ਉਹਦਾ ਪੂਰਾ ਧਿਆਨ ਰੱਖੋ ਵੀ ਕੋਈ ਕੰਮ ਵਧੀਆ ਹੋਣ।
ਪਹਿਲਾਂ ਤਾਂ ਅਸੀਂ ਇਹ ਕਹਿ ਸਕਦੇ ਹਾਂ, ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਸਰਬਜੀਤ ਕੌਰ ਮਾਣੂੰਕੇ ਐਮ ਐਲ ਏ, ਜਿਨ੍ਹਾਂ ਨੇ ਆਪਣੇ ਹਲਕੇ ਲਈ ਢਾਈ ਸੌ ਕਰੋੜ ਦਾ ਚੈੱਕ ਲੈ ਕੇ ਆਂਦੇ ਆ। ਅਸੀਂ ਸਾਰੇ ਸਰਪੰਚ ਬਹੁਤ ਖੁਸ਼ ਹਾਂ। ਅੱਜ ਤੋਂ ਹਫ਼ਤਾ ਪਹਿਲਾਂ ਉਦੋਂ ਵੀ ਪੰਜ ਕਰੋੜ ਦੇ ਚੈੱਕ ਵੰਡੇ ਸੀਗੇ। ਇਹ ਇਤਿਹਾਸ 'ਚ ਪਹਿਲੀ ਵਾਰ ਹੋ ਰਿਹਾ ਜਿਹੜਾ ਬਿਨਾਂ ਭੇਦਭਾਵ ਤੋਂ ਸਾਰੇ ਸਰਪੰਚਾਂ ਨੂੰ ਬੁਲਾ ਕੇ ਚੈੱਕ ਦਿੱਤੇ ਜਾਂਦੇ ਆ। ਨਹੀਂ ਤਾਂ ਅੱਗੇ ਸਤਾਰਾਂ ਸਾਲਾਂ ਦੇ ਵਿੱਚ ਆਪਾਂ ਦੇਖਿਆ ਹੀ ਆ, ਆਪਦੇ ਚਹੇਤਿਆਂ ਨੂੰ ਚੈੱਕ ਦਿੱਤੇ ਜਾਂਦੇ ਹੁੰਦੇ ਸੀ। ਮਾਨ ਸਰਕਾਰ ਦੀ ਇਹ ਸੋਚ ਆ ਵੀ ਜਿੰਨਾ ਤੁਸੀਂ ਖਰਚ ਕਰ ਲਓਗੇ, ਉਦੋਂ ਦੁੱਗਣਾ ਤੁਸੀਂ ਆ ਕੇ ਜਿਹੜਾ ਸਰਪੰਚ ਪਹਿਲਾਂ ਖਰਚਾ ਕਰ ਲੂ, ਉਦੋਂ ਦੁੱਗਣੇ ਪੈਸੇ ਫੇਰ ਦਿੱਤੇ ਜਾਣਗੇ। ਅਸੀਂ ਮਾਨ ਸਰਕਾਰ ਦਾ, ਸਾਡੇ ਸਤਿਕਾਰਯੋਗ ਐਮ ਐਲ ਏ ਸਰਬਜੀਤ ਕੌਰ ਮਾਣੂੰਕੇ ਦਾ, ਜਿਨ੍ਹਾਂ ਨੇ ਬਹੁਤ ਵੱਡਾ ਇਤਿਹਾਸ ਰਚਿਆ। ਹ- ਪਤਾ ਹੀ ਆ ਆਪਣੇ ਬ- ਹੋਰ ਹਲਕਿਆਂ ਦੇ ਵਿੱਚ ਸਾਰਿਆਂ ਨੂੰ ਹਲਕੇ 'ਚ ਜਗਰਾਉਂ 'ਚ ਵੱਧ ਪੈਸੇ ਲੈ ਕੇ ਆਉਂਦੇ ਆ। ਵਿਸ਼ੇਸ਼ ਤੌਰ 'ਤੇ ਧੰਨਵਾਦ ਸਾਡੇ ਐਮ ਐਲ ਏ ਸਾਹਿਬ ਦਾ ਬਹੁਤ ਕਰਦੇ ਹਾਂ ਅਸੀਂ, ਜਿਨ੍ਹਾਂ ਨੇ ਸਾਨੂੰ ਸਰਪੰਚਾਂ ਨੂੰ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਕੀਤਾ ਸੀ, ਉਹ ਪੂਰਾ ਹੋ ਰਿਹਾ। ਚਲੋ ਦੇਰੀ ਆਈ ਆ, ਪਰ ਵਿਕਾਸ ਦੇ ਵਿੱਚ ਹਨੇਰੀ ਵੀ ਉਦੋਂ ਜ਼ਿਆਦਾ ਆ ਰਹੀ ਆ। ਅਸੀਂ ਧੰਨਵਾਦ ਕਰਦੇ ਹਾਂ ਮਾਨ ਸਰਕਾਰ ਦਾ।
ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ। ਪਹਿਲਾਂ ਐਮ ਐਲ ਏ ਮੈਡਮ ਜੀ ਦਾ ਬਹੁਤ ਬਹੁਤ ਧੰਨਵਾਦ ਆ। ਪਹਿਲਾਂ ਇਹਨਾਂ ਨੇ ਪੰਜ ਕਰੋੜ ਦੇ ਚੈੱਕ ਵੰਡੇ। ਮੈਂ ਪਿੰਡ ਮੀਰਪੁਰ ਖਾਸ ਤੋਂ ਸਰਬਸੰਮਤੀ ਨਾਲ ਸਰਪੰਚ ਬਣਿਆ, ਮੈਨੂੰ ਪੰਜ ਲੱਖ ਦਾ ਚੈੱਕ ਦਿੱਤਾ। ਹਾਲਾਂਕਿ ਸਾਰੇ ਕਹਿੰਦੇ ਸੀ ਵੀ ਇਹ ਆਉਣੇ ਨਹੀਂ, ਆਉਣੇ ਨਹੀਂ, ਪਰ ਉਹਨਾਂ ਨੇ ਇਹ ਪੰਜ ਲੱਖ ਰੁਪਈਏ ਦਾ ਸਾਨੂੰ ਸਰਬਸੰਮਤੀ ਵਾਲਾ ਚੈੱਕ ਦਿੱਤਾ ਅਤੇ ਹੋਰ ਵੀ ਚੈੱਕ ਦਿੱਤੇ ਆ ਸਾਨੂੰ। ਬਹੁਤ ਜੀ ਧੰਨਵਾਦ।
ਜਿਹੜੇ ਚੈੱਕ ਵੰਡੇ ਸਾਨੂੰ ਅੱਜ, ਬੜੀ ਵਧੀਆ ਗੱਲ ਆ ਜੀ। ਠੀਕ ਹੈ ਜੀ, ਚਲੋ ਸਾਡੇ ਪਿੰਡ ਦਾ ਵਿਕਾਸ ਹੋਣਗੇ, ਅਸੀਂ ਕਹਿੰਦੇ ਠੀਕ ਹੈ, ਚੈੱਕ ਵੰਡੇ ਆ, ਦਿੱਤੇ ਆ, ਵਧੀਆ ਗੱਲ। ਪਰ ਮੈਨੂੰ ਚੈੱਕ ਪਹਿਲਾਂ ਮਿਲਿਆ ਅੱਜ। ਅੱਗੇ ਸਾਡੇ ਭੌਜ ਇਕੱਠ ਰੱਖਿਆ, ਉਹਨੂੰ ਚੈੱਕ ਨਹੀਂ ਮਿਲਿਆ। ਮੈਂ ਉਹਦੇ ਲਾਂਭਾ ਦਿੱਤਾ ਵੀ ਸਾਡੇ ਪਿੰਡ ਤਾਂ ਤੁਸੀਂ ਫੰਕਸ਼ਨ ਰੱਖ ਲਿਆ, ਮੈਨੂੰ ਕੋਈ ਚੈੱਕ ਦਿੱਤਾ ਕੋਈ ਨਹੀਂ। ਅੱਜ ਅੱਜ ਸ਼ੁਰੂਆਤ ਹੋ ਗਈ ਮੇਰੇ ਪਿੰਡ ਦੀ।
ਸ਼ੁਰੂਆਤ ਹੋਈ ਹੈ ਜੇ। ਜੇ ਟਾਈਮ ਸਿਰ ਖਰਚ ਦੋਗੇ ਤਾਂ ਹੋਰ ਮਿਲਣਗੇ।
ਮੈਂ ਕਿਹਾ ਦੇਣ ਅੱਜ, ਮੈਂ ਤਾਂ ਹੁਣ ਕੰਮ ਸ਼ੁਰੂ ਕਰ, ਸਵੇਰੇ ਕੰਮ ਸ਼ੁਰੂ ਕਰੂੰਗਾ, ਪੈਸੇ ਦੇਣ ਸਹੀ।
ਪਿੰਡ ਦੇ ਕੰਮ ਪਏ ਆ ਬਹੁਤ ਕਰਨ ਵਾਲੇ।
ਪਿੰਡ ਦੇ ਬਹੁਤ ਕੰਮ ਹੈ ਵਿਕਾਸ ਕਰਨ ਵਾਲਾ।
ਅਸੀਂ ਪੰਜਾਬ ਸਰਕਾਰ ਦੇ, ਖਾਸ ਕਰਕੇ ਸਾਡੇ ਐਮਐਲਏ ਮੈਡਮ ਸਰਬਜੀਤ ਕੌਰ ਮਾਣੂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣੇ ਅੱਜ ਢਾਈ ਕਰੋੜ ਰੁਪਈਏ ਦੀਆਂ ਗ੍ਰਾਂਟਾਂ ਵੰਡੀਆਂ ਰੰਗਲਾ ਪੰਜਾਬ ਤਹਿਤ। ਤੇ ਜਿਹੜੀ ਵੱਡੀ ਗੱਲ ਜਿਹੜੀ ਪੰਜਾਬ ਸਰਕਾਰ ਨੇ ਕਹੀ ਸੀਗੀ ਵੀ ਜਿਹੜੇ ਸਰਬਸੰਮਤੀ ਨਾਲ ਪੰਚਾਇਤਾਂ ਚੁਣੀਆਂ ਜਾਣਗੀਆਂ ਉਹਨਾਂ ਦਾ ਵੀ ਸਨਮਾਨ ਕੀਤਾ ਜਾਊਗਾ, ਅੱਜ ਉਹਨਾਂ ਨੂੰ ਵੀ ਵਿਸ਼ੇਸ਼ ਚੈੱਕ ਦਿੱਤੇ ਗਏ ਆ। ਤੇ ਇਸ ਤੋਂ ਪਹਿਲਾਂ ਵੀ ਹਫ਼ਤਾ ਕੀ ਹੋਇਆ ਵਾ, ਸਾਢੇ ਪੰਜ ਕਰੋੜ ਰੁਪਈਆ ਉੱਦਣ ਮੈਡਮ ਜੀ ਨੇ ਪਿੰਡਾਂ ਨੂੰ ਤਕਸੀਮ ਕੀਤਾ ਵਾ। ਤੇ ਇਸ ਤੋਂ ਪਹਿਲਾਂ ਸਾਡੇ ਚੌਂਤੀ ਜਾਂ ਪੈਂਤੀ ਖੇਡ ਗਰਾਊਂਡ ਆ ਜਿਹੜੇ ਬਾਰਾਂ ਕਰੋੜ ਦੇ ਤਿਆਰ ਹੋਏ ਆ, ਬਾਕੀ ਕੁਛ ਰਹਿੰਦੇ ਆ। ਉਹ ਉਹਨਾਂ ਦਾ ਪੰਜਾਬ ਸਰਕਾਰ ਦਾ ਸੁਪਨਾ ਵਾ ਵੀ ਹਰੇਕ ਪਿੰਡ ਦੇ ਵਿੱਚ ਜਿਹਦੇ ਕੋਲ ਜਗ੍ਹਾ ਹੈਗੀ ਆ ਉਹਨੂੰ ਇੱਕ ਖੇਡ ਗਰਾਊਂਡ ਦੇਣਾ ਹੀ ਦੇਣਾ ਆਪਾਂ। ਹਰੇਕ ਖੇਡ ਗਰਾਊਂਡ ਆਧੁਨਿਕ ਖੇਡ ਗਰਾਊਂਡ ਹੋਊਗਾ ਜਿਹਦੇ ਵਿੱਚ ਸਾਰੀਆਂ ਫੈਸਿਲਿਟੀਆਂ ਹੋਣਗੀਆਂ, ਜਿਵੇਂ ਕਿ ਬਾਹਰ ਖੇਡ ਗਰਾਊਂਡ ਆ ਉਹਨਾਂ ਦੇ ਮੁਕਾਬਲੇ ਉਹਨਾਂ ਦੀ ਤਰਜ਼ ਦੇ ਉੱਤੇ ਖੇਡ ਗਰਾਊਂਡ ਤਿਆਰ ਕੀਤੇ ਜਾਣਗੇ। ਤੀਹ ਤੀਹ ਪੈਂਤੀ ਪੈਂਤੀ ਲੱਖ ਰੁਪਈਆ ਹਰੇਕ ਪਿੰਡ ਨੂੰ, ਕਈਆਂ ਨੂੰ ਬਿਆਲੀ ਲੱਖ, ਕਈਆਂ ਨੂੰ ਅਠਤਾਲੀ ਲੱਖ ਖੇਡ ਗਰਾਊਂਡਾਂ ਲਈ ਦਿੱਤਾ ਗਿਆ ਵਾ। ਇਹ ਪੰਜਾਬ ਸਰਕਾਰ ਦੀ ਬਹੁਤ ਵੱਡੀ ਪ੍ਰਾਪਤੀ ਹੈ।
ਪਹਿਲਾਂ ਤਾਂ ਪੰਜਾਬ ਸਰਕਾਰ ਦਾ ਬਹੁਤ-ਬਹੁਤ ਧੰਨਵਾਦੀ ਹਾਂ, ਸਾਡੇ ਹਲਕੇ ਦੇ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂੰਕੇ ਜੀ, ਜਿਹੜੇ ਕਿ ਆਪਣੇ ਹਲਕੇ ਵਿੱਚ ਪਿੰਡਾਂ ਦੇ ਵਿਕਾਸ ਨੂੰ ਲੈ ਕੇ ਚਰਚੇ ਦੇ ਵਿੱਚ ਰਹਿੰਦੇ ਨੇ, ਜਿਹੜੇ ਟਾਈਮ ਟੂ ਟਾਈਮ ਪਿੰਡਾਂ ਨੂੰ ਗ੍ਰਾਂਟਾਂ ਦਿੰਦੇ ਰਹਿੰਦੇ ਨੇ। ਜਿੱਦਾਂ ਪਹਿਲਾਂ ਮਾਸਟਰ ਜੀ ਨੇ ਦੱਸਿਆ ਕਿ ਥੋੜ੍ਹੇ ਦਿਨ ਪਹਿਲਾਂ ਹੀ ਚੌਂਤੀ ਪਿੰਡਾਂ ਨੂੰ ਬਾਰਾਂ ਕਰੋੜ ਰੁਪਈਆ ਖੇਡਾਂ ਦੇ ਲਈ ਜਿਹੜਾ ਗਰਾਊਂਡ ਬਣਾਉਣ ਦੇ ਲਈ ਗ੍ਰਾਂਟਾਂ ਦਿੱਤੀਆਂ। ਫਿਰ ਹਫ਼ਤਾ ਕੁ ਪਹਿਲਾਂ ਦੀ ਗੱਲ ਹੈ, ਸਾਢੇ ਪੰਜ ਕਰੋੜ ਦੇ ਕਰੀਬ ਜਿਹੜੇ ਚੈੱਕ ਪੰਚਾਇਤਾਂ ਨੂੰ ਵੰਡੇ। ਅੱਜ ਫਿਰ ਰੰਗਲਾ ਪੰਜਾਬ ਦੇ ਤਹਿਤ ਜਿਹੜੇ ਪਿੰਡਾਂ ਨੂੰ ਵਿਕਾਸ ਦੇ ਲਈ ਜਿਹੜੇ ਚੈੱਕ ਵੰਡੇ ਜਾ ਰਹੇ ਨੇ। ਮੈਂ ਸਾਡੇ ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂੰਕੇ ਜੀ ਦਾ ਬਹੁਤ ਧੰਨਵਾਦੀ ਹਾਂ, ਜੋ ਆਪਣੇ ਹਲਕੇ ਦੇ ਲਈ ਇੰਨੇ ਸਰਗਰਮ ਨੇ, ਆਪਣੇ ਹਲਕੇ ਦੇ ਲਈ ਇੰਨੀਆਂ ਇੰਨੀਆਂ ਗ੍ਰਾਂਟਾਂ ਲੈ ਕੇ ਆਉਂਦੇ ਨੇ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ।